ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਤੁਹਾਡੇ ਆਪਣੀ ਕਿਰਨਪ੍ਰੀਤ ਵੱਲੋਂ ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਮੈਂ ਤੁਹਾਡੇ ਸਾਰਿਆਂ ਲਈ ਲੈ ਕੇ ਆਈ ਹਾਂ ਬਹੁਤ ਹੀ ਸੋਹਣਾ ਸੂਟ। ਇਸ ਦਾ ਫੈਬਰਿਕ ਰਹੇਗਾ ਜੀ ਐਸਕੇ ਪਲਿਪ ਸਿਲਕ ਐਂਡ ਇਸ ਦਾ ਕਲਰ ਰਹੇਗਾ ਜੀ ਸੀ ਗ੍ਰੀਨ। ਬਹੁਤ ਹੀ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਹੈ। ਇਸ ਸੂਟ ਦੇ ਉੱਪਰ ਮਸ਼ੀਨ ਵਰਕ ਕੀਤਾ ਗਿਆ ਹੈ ਜੀ। ਤੁਸੀਂ ਦੇਖ ਸਕਦੇ ਹੋ, ਪੂਰੀ ਸਫਾਈ ਦੇ ਨਾਲ ਇਸ ਦੇ ਉੱਪਰ ਮਸ਼ੀਨ ਵਰਕ ਕੀਤਾ ਗਿਆ ਹੈ। ਇਸ ਦਾ ਦੁਪੱਟਾ ਵੀ ਇਸ ਦੇ ਨਾਲ ਰੈਡੀ ਕੀਤਾ ਗਿਆ ਹੈ। ਇਸ ਦੇ ਉੱਪਰ ਫੁੱਲ ਸੂਟ ਦੇ ਉੱਪਰ ਵਰਕ ਕੀਤਾ ਗਿਆ ਹੈ ਜੀ। ਤੁਸੀਂ ਦੇਖ ਸਕਦੇ ਹੋ, ਵਰਕ ਬਹੁਤ ਹੀ ਸੋਹਣਾ ਕੀਤਾ ਗਿਆ ਹੈ। ਸਾਈਡ ਤੇ ਕੱਟ ਵਰਕ ਕੀਤਾ ਗਿਆ ਹੈ। ਸੈਂਟਰ ਦੇ ਵਿੱਚ ਜੋ ਆਪਾਂ ਨੂੰ ਕਸਟਮਰ ਨੇ ਡਿਜ਼ਾਈਨ ਉਹਨਾਂ ਨੇ ਆਪਾਂ ਨੂੰ ਸੈਂਡ ਕੀਤਾ ਸੀ ਕਿ ਅਸੀਂ ਇਦਾਂ ਦਾ ਸੂਟ ਬਣਾਉਣਾ ਹੈ, ਆਪਾਂ ਉਹਨਾਂ ਨੂੰ ਬਿਲਕੁਲ ਉਦਾਂ ਦਾ ਹੀ ਸੂਟ ਰੈਡੀ ਕਰਕੇ ਦਿੱਤਾ ਹੈ। ਇਹ ਇਸ ਦਾ ਘੇਰਾ ਹੈ ਜੀ। ਇਸ ਦੇ ਚਾਕਾਂ ਦੇ ਉੱਪਰ ਇਦਾਂ ਕੀਤਾ ਗਿਆ ਹੈ, ਫੁੱਲ ਘੇਰਾ ਕੀਤਾ ਗਿਆ ਹੈ ਜੀ ਇਸ ਦਾ। ਬਹੁਤ ਹੀ ਸੋਹਣਾ ਸੂਟ ਦੀ ਲੁੱਕ ਬਣ ਕੇ ਰੈਡੀ ਹੋਈ ਹੈ ਜੀ। ਤੁਸੀਂ ਦੇਖ ਸਕਦੇ ਹੋ, ਇਹ ਇਸ ਦੀਆਂ ਬਾਹਾਂ ਤੇ ਕੀਤਾ ਗਿਆ ਹੈ ਜੀ ਵਰਕ। ਬਹੁਤ ਹੀ ਸੋਹਣਾ ਵਰਕ ਬਾਹਾਂ ਤੇ ਕੀਤਾ ਗਿਆ। ਜਿੱਦਾਂ ਦਾ ਵਰਕ ਇਸ ਦੀਆਂ ਬਾਹਾਂ ਤੇ ਕੀਤਾ ਗਿਆ, ਉਦਾਂ ਦੇ ਹੀ ਇਸ ਦੀਆਂ ਮੂਰੀਆਂ ਦੇ ਉੱਪਰ ਕੀਤਾ ਗਿਆ ਹੈ। ਤੁਸੀਂ ਵੀ ਇਦਾਂ ਦੇ ਸੋਹਣੇ ਸੋਹਣੇ ਸੂਟ ਆਪਣੀ ਚੋਇਸ ਦੇ ਅਕੋਰਡਿੰਗ ਸਾਡੇ ਤੋਂ ਕਸਟਮਾਈਜ਼ ਕਰਵਾ ਸਕਦੇ ਹੋ ਜੀ। ਇਹ ਵਰਕ ਇਸ ਦੀਆਂ ਮੂਰੀਆਂ ਦੇ ਉੱਪਰ ਆ ਐਂਡ ਇਸ ਦੇ ਨਾਲ ਇਹ ਵਾਲਾ ਦੁਪੱਟਾ ਹੈ ਜੀ। ਇਹ ਦੁਪੱਟਾ ਰਹੇਗਾ ਜੀ ਇਸ ਦੇ ਨਾਲ। ਇਸ ਦੇ ਉੱਪਰ ਕੱਟ ਵਰਕ ਕੀਤਾ ਗਿਆ ਹੈ। ਬਹੁਤ ਹੀ ਸੋਹਣਾ ਦੁਪੱਟਾ ਰੈਡੀ ਕੀਤਾ ਗਿਆ ਇਸ ਦੇ ਨਾਲ, ਜੋ ਇਸ ਦੀ ਲੁੱਕ ਨੂੰ ਹੋਰ ਵੀ ਵਧੀਆ ਬਣਾ ਰਿਹਾ ਹੈ। ਤੁਹਾਨੂੰ ਇਹ ਸੂਟ ਕਿੱਦਾਂ ਦਾ ਲੱਗਿਆ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ ਜੀ। ਤੇ ਇਦਾਂ ਦੇ ਸੋਹਣੇ ਸੋਹਣੇ ਸੂਟਾਂ ਦੇ ਡਿਜ਼ਾਈਨ ਦੇਖਣ ਲਈ ਜਾਂ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਣਵਾਉਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਧੰਨਵਾਦ ਜੀ।